ਦਾ ਜਿਹੜਾ ਕੱਟ ਆ, ਸਪੇਸ ਨਹੀਂ ਬਣੀ, ਉਹਦਾ ਅਗਾਊਂ ਪ੍ਰਬੰਧ ਕਰੇ ਜ਼ਿਲ੍ਹਾ ਪ੍ਰਸ਼ਾਸਨ। ਜੇ ਤੁਸੀਂ ਇਹ 'ਚ ਢਿੱਲ ਮੱਠ ਕੀਤੀ ਤੇ ਬਹੁਤ ਵੱਡੇ ਪੱਧਰ ਤੇ ਸਤੰਬਰ ਦੇ ਵਿੱਚ ਝੋਨਾ ਆਉਣਾ ਸ਼ੁਰੂ ਹੋ ਜਾਣਾ ਮੰਡੀਆਂ ਦੇ ਵਿੱਚ, ਉਹ ਮੁਸ਼ਕਲ ਖੜ੍ਹੀ ਹੋ ਜੂਗੀ। ਫੇਰ ਜਿਹੜੀ ਕਣਕ ਦੀ ਫਸਲ ਆ, ਗੇਹੂੰ ਦੀ ਬੀਜਣੀ ਕਿਸਾਨਾਂ ਨੇ, ਉਹਦੇ ਵਾਸਤੇ ਡਾਈ ਦੀ ਲੋੜ ਵੀ ਆ, ਉਹਦੇ ਵਾਸਤੇ ਯੂਰੀਆ ਦੀ ਲੋੜ ਵੀ ਆ, ਉਹਦੇ ਵਾਸਤੇ ਦਵਾਈ ਦੀ ਲੋੜ ਵੀ ਆ। ਉਹ ਵੀ ਵੱਡੇ ਪੱਧਰ ਤੇ ਜਿਹੜੀ ਆ ਉਹ ਮੁਹੱਈਆ ਕਰਾਈ ਜਾਵੇ। ਜਿਹੜੀਆਂ ਦੁਕਾਨਾਂ ਦੇ ਮਾਲਕ ਕਿਸਾਨਾਂ ਨੂੰ ਨਾਲ ਖਾਦ ਦੇ ਨਾਲ ਕੋਈ ਹੋਰ ਚੀਜ਼ਾਂ ਦੇਣੀਆਂ ਚਾਹੁੰਦੀਆਂ, ਜਿਸ ਤਰ੍ਹਾਂ ਦਵਾਈ ਦਿੰਦੀਆਂ, ਇੱਥੇ ਚੀਫ ਬੈਠਾ, ਡੀਸੀ ਬੈਠਾ ਵਾ, ਉਹ ਉਹਨਾਂ ਦੇ ਨੋਟਿਸ ਲੈ ਕੇ ਉਹਨਾਂ ਤੇ ਪਰਚੇ ਕਰੇ, ਉਹਨਾਂ ਤੇ ਕੇਸ ਕਰੇ, ਉਹਨਾਂ ਤੇ ਕੋਈ ਵੀ ਜਿਹੜੀ ਕਾਰਵਾਈ ਕੀਤੀ ਜਾਵੇ ਤਾਂ ਕਿ ਗਲਤ ਢੰਗ ਨਾਲ ਕਿਸੇ ਵੀ ਕਿਸਾਨ ਨੂੰ ਜਿਹੜੀ ਆ ਦਵਾਈ ਦਵਾਈ ਦਿੱਤੀ ਨਾ ਜਾਵੇ। ਜਿਹੜੀ ਲੜਾਈ ਲੈਂਡ ਪੂਲਿੰਗ ਵਾਲੀ ਆ, ਇਹਨੂੰ ਪਿੱਛੇ ਮੋੜਾਂਗੇ ਹਰ ਹਾਲ ਦੇ ਵਿੱਚ। ਜਿਹੜੀ ਵੀ ਜਿਹੜੀ ਆ ਗੰਨੇ ਵਾਲੇ ਪੈਸੇ ਜਿਹੜੇ ਆ ਉਹ ਪਾਏ ਜਾਣ, ਜਿਹੜੇ ਇਕਾਹਠ ਰੁਪਈਏ ਕੁਝ ਪੈਸੇ ਆ ਉਹ ਰਹਿੰਦੇ ਆ। ਮ- ਜਿਹੜੀਆਂ ਪ੍ਰਾਈਵੇਟ ਮਿੱਲਾਂ ਉਹ ਵੀ ਤੇ ਜਿਹੜੀਆਂ ਸਰਕਾਰੀ ਮਿੱਲਾਂ ਅਜੇ ਦੂਸਰੇ ਪੈਸੇ ਵੀ ਰਹਿਣ ਡਏ ਆ, ਜਿਹੜਾ ਗੰਨਾ ਉਹਨਾਂ ਸੁੱਟਿਆ ਉਹ ਵੀ ਅ, ਵਾਪਸ ਦਿੱਤੇ ਜਾਣ, ਕਿਸਾਨਾਂ ਦੇ ਖਾਤਿਆਂ 'ਚ ਪਾਉਣ। ਇਹ ਸਾਡਾ ਧਿਆਨ ਹੈ ਇਹਨਾਂ ਗੱਲਾਂ ਵਾਸਤੇ, ਖਾਦ ਦੇ ਉੱਤੇ, ਗਾਂਹ ਝੋਨੇ ਦੇ ਉੱਤੇ ਤੇ ਗੰਨੇ ਵਾਲੇ ਪੈਸਿਆਂ ਦੇ ਉੱਤੇ। ਇਹ 'ਚ ਅਸੀਂ ਅਗਲੀ ਮੀਟਿੰਗ 'ਚ ਫੈਸਲਾ ਕਰਕੇ ਡੀਸੀ ਦਫ਼ਤਰ ਨੂੰ ਮੂਵ ਕਰਾਂਗੇ, ਇਹਦਾ ਸੁਧਾਰ ਕੀਤਾ ਜਾਵੇ।